ਇਹ ਦਿਨ ਪੰਜਾਬ ਵਿੱਚ ਕ੍ਰਾਈਮ ਗ੍ਰਾਫ ਵੱਧਦਾ ਹੀ ਜਾ ਰਿਹਾ ਹੈ ਜਿਸ ਦੇ ਕਿ ਪੰਜਾਬ ਪੁਲਿਸ ਨਕੇਲ ਕਸਣ ਵਿੱਚ ناکਾਮ ਹੁੰਦੇ ਹੋਏ ਨਜ਼ਰ ਆ ਰਹੀ ਹੈ ਜਿੱਥੇ ਇੱਕ ਤਰੀਕ ਨੂੰ ਸਰਕਾਰੀ ਸਕੂਲ ਖੁੱਲ੍ਹਨੇ ਸਨ ਅਤੇ ਸੰਬੰਧਤ ਅਧਿਕਾਰੀਆਂ ਵੱਲੋਂ ਅਧਿਆਪਕਾਂ ਨੂੰ ਆਦੇਸ਼ ਕੀਤੇ ਗਏ ਸਨ ਕਿ ਸਕੂਲਾਂ ਦੀ ਸਫਾਈ ਜਲਦ ਤੋਂ ਜਲਦ ਕਰਵਾਈ ਜਾਵੇ ਜਿਸ ਦੇ ਮੱਦੇਨਜ਼ਰ ਅੱਜ ਮੋਹਾਲੀ ਦੇ ਪਿੰਡ ਸੁਖਗੜ੍ਹ ਵਿਖੇ ਅਧਿਆਪਕ ਜਿਸ ਤਰ੍ਹਾਂ ਹੀ ਸਕੂਲ ਵਿੱਚ ਦਾਖਲ ਹੁੰਦੇ ਹਨ ਤਾਂ ਵੇਖਦੇ ਹਨ ਕਿ ਸਕੂਲ ਦੇ ਤਾਲੇ ਟੁੱਟੇ ਹੋਏ ਹਨ ਅਤੇ ਸਕੂਲ ਵਿੱਚ ਕੀਮਤੀ ਸਮਾਨ ਜਿਵੇਂ ਕਿ LED CCTV ਕੈਮਰਿਆਂ ਦਾ DVR ਮਿੰਡੇ ਮਿਲ ਲਈ ਸਕੂਲ ਵਿੱਚ ਰੱਖਿਆ ਹੋਇਆ ਅਨਾਜ ਜਿਵੇਂ ਕਿ ਕਣਕ ਅਤੇ ਚਾਵਲ ਚੋਰੀ ਹੋ ਚੁੱਕੇ ਹਨ ਜਿਸ ਸਬੰਧੀ ਸ਼ਿਕਾਇਤ ਅਧਿਆਪਕਾਂ ਵੱਲੋਂ ਸੰਬੰਧਿਤ ਥਾਣੇ ਨੂੰ ਦਿੱਤੀ ਗਈ ਲੇਕਿਨ ਉਨ੍ਹਾਂ ਦਾ ਕਹਿਣਾ ਸੀ ਤਕਰੀਬਨ 2 ਘੰਟੇ ਬੀਤਣ ਤੋਂ ਬਾਅਦ ਵੀ ਕੋਈ ਵੀ ਪੁਲਿਸ ਅਧਿਕਾਰੀ ਮੌਕਾ ਵੇਖਣ ਨਹੀਂ ਪਹੁੰਚਿਆ ਸੁਖਜੀਤ ਕਰੋ ਸੁਖਜੀਤ ਕਰੋ ਕੀ ਹੋਇਆ ਕੀ ਇਸ ਵਿੱਚ ਤਰਾਜ ਸਵੇਰੇ ਦੋਸਤ ਸਫਾਈ ਕਰਨ ਵਾਸਤੇ ਆਏ ਸਫਾਈ ਕਰਾਉਣੀ ਸੀ ਸਕੂਲ ਦੀ ਜਿਦਾਂ ਕਿ ਲੈਟਰ ਆਈ ਹੋਈ ਸੀਗੀ ਵੀ ਸਕੂਲ ਪਹਿਲਾਂ ਸਾਫ ਕਰਵਾ ਲਈਏ ਕਿਉਂਕਿ 1.5 ਮਹੀਨੇ ਮੰਗੋਗਾ ਸਕੂਲ ਬੰਦ ਸੀਗੇ ਤਾਂ ਦੇਖਿਆ ਤਾਂ ਆਕੇ ਤਾਲੀ ਵਗੈਰਾ ਟੁੱਟੇ ਹੋਏ ਸੀਗੇ ਦਫਤਰ ਇੱਕ ਕਮਰਾ ਕਲਾਸ ਦਾ ਤੇ ਰਸੋਈ ਉਹ ਖੁੱਲੇ ਸੀਗੇ ਦਰਵਾਜ਼ੇ ਮਤਲਬ ਤਾਲੇ ਟੁੱਟੇ ਸੀ ਅਨਾਜ ਕੀ ਕੋਈ ਸਮਾਨ ਚੋਰੀ ਹੋਇਆ ਕੁਝ ਅਨਾਜ ਚੋਰੀ ਹੋਇਆ ਜੀ ਤੇ ਮਤਲਬ ਵੀ ਇੱਕ ਬਹੁਤ ਸੜੀ LED ਤੇ ਡੀਪੀਆਰ ਓਰ ਸੌਰੀ ਪੀਵੀਆਰ ਵੀ ਲਾਇਆ ਹਾਂਜੀ ਕੁਝ ਭਾਂਡੇ ਵੀ ਸੀਗੇ ਨਵੇਂ ਲਿਆਂਦੇ ਹੋਏ ਆਹ ਚਾ ਉਹਨਾਂ ਲੱਗੇ ਸੀ ਉੱਥੇ ਪਿਆਜ਼ ਵਗੈਰਾ ਤੇ ਟੂਪ ਪਏ ਸੀਗਾ ਲਾਗੂ ਉਹਨੇ ਜੀ ਉਹ ਅਨਾਜ ਲੈ ਕੇ ਗਿਆ ਜੀ ਕੱਲਾ ਅਨਾਜ ਲੈ ਕੇ ਗਿਆ ਹਾਂਜੀ ਉਹਨੂੰ ਕੰਮ ਕੰਮ ਪੂਰਾ ਕਰਤੀ ਉਹ ਹਾਂਜੀ ਹਾਂਜੀ ਚਾਹ ਉਹ ਵੀ ਲੈ ਲੇ ਪ੍ਰੋਜੈਕਟ ਦੇ ਸਾਰ ਕੋਸ਼ਿਸ਼ ਕੀਤੀ ਜੇ ਕਰਣੀ ਪਰ ਅਜੇ ਨਾਲ ਸਰਵੇ ਹੋਊਗਾ ਚਾਹ ਦੇ ਅੱਗੇ ਜਿੱਦਾਂ ਦੇ ਦੇਖੀ ਲੱਗੇ ਹੋ ਲੇਕਿਨ ਇਹ ਜਿਹੜੀ ਪ੍ਰੋਜੈਕਟਰ ਆ ਨਾ ਬਸ ਉਹ ਚਾਹ ਕੇ ਇਹ ਕਿੱਥੇ ਬੁੱਲਾ ਪਿਆ ਨਾ ਤਾਂ ਵਿੱਚ ਇਹ ਮੇਰੀਆਂ ਸਾਰੀਆਂ ਅੱਛਾ ਪਰ ਕੋਸ਼ਿਸ਼ ਕੀਤੀ ਹੈ ਕਿ ਕਿਹਾ ਨਹੀਂ ਆ ਉਹ ਕਿਹਾ ਨਹੀਂ ਕਿਹਾ ਕੋਸ਼ਿਸ਼ ਕੀਤੀ ਹੈ ਆ ਦੇਖੋ ਥੱਲੇ ਉਹ ਤਾਂ ਮੈਂ ਸਿੱਧੀ ਨਾਲ ਕਰਕੇ ਹਾਂ ਜਿੱਥੇ ਹੋਇਆ ਨਾ ਸ਼ਾਇਦ ਉਹਨਾਂ ਨੂੰ ਸਮਝ ਨਹੀਂ ਆਈ ਸਿੱਧਾ ਬਿਲਕੁਲ ਹਾਂ ਹਾਂ ਇਹ ਬਾਤ ਨਹੀਂ ਕਿ ਉਹਨਾਂ ਨੂੰ ਸਮਝ ਨਹੀਂ ਆਈ ਕੀ ਚੀਜ਼ ਹੈ ਮੈਂ ਦੱਸਦਾ ਕਿ ਇਹ ਕੋਨਾਂ ਦਾ ਬਲੈਕ ਬੋਰਡ ਸਮਝਿਆ ਨੂੰ ਪ੍ਰੋਜੈਕਟਰ ਹਾਂ ਹਾਂ ਤਾਂ ਇਹ ਤਾਂ ਵੱਜ ਗਿਆ ਸੀ ਇਹ ਤਾਂ ਵੱਜ ਗਿਆ ਜਦੋਂ ਕਿ ਵੀ ਬਾਈਕ ਨੂੰ ਹੋਇਆ ਬੋਰਡ ਹੈ Так